ਪੰਜਾਬ ਸਰਕਾਰ ਜਿਹੜੀ ਹੈ, ਇਹਨੂੰ ਇਹ ਜਾਣ ਲੈਣਾ ਚਾਹੀਦਾ ਕਿ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਤੋੜ ਕੇ ਇਹਨਾਂ ਦੀ ਸਰਕਾਰ ਨਹੀਂ ਬਚ ਸਕਦੀ। ਜੇ ਆਪਣੀ ਗਲਤੀ ਨੂੰ ਸੁਧਾਰ ਲੈਣ, ਬਵੰਜਾ ਰਾਜੇ ਗੁਰੂ ਸਾਹਿਬ ਦੇ ਕਦਮਾਂ 'ਚ ਆ ਕੇ ਡਿੱਗੇ ਸੀ। ਭਗਵੰਤ ਮਾਨ ਨੂੰ ਵੀ ਸਾਡਾ ਕਹਿਣਾ ਕਿ ਹੰਕਾਰ ਛੱਡੋ, ਗੁਰੂ ਰਵਿਦਾਸ ਦੇ ਕਦਮਾਂ 'ਚ ਆ ਕੇ ਡਿੱਗੋ, ਆਪਣੀ ਗਲਤੀ ਲਈ ਪਸ਼ਚਾਤਾਪ ਕਰੋ, ਸੰਗਤ ਤੋਂ ਮਾਫੀ ਮੰਗੋ, ਗੁਰੂ ਸਾਹਿਬ ਤੋਂ ਮਾਫੀ ਮੰਗੋ ਔਰ ਗੁਰੂ ਘਰ ਦੀ ਚਾਰ ਦੀਵਾਰੀ ਉਸੇ ਜਗ੍ਹਾ ਤੇ ਬਣਾਈ ਜਾਵੇ। ਬਹੁਜਨ ਸਮਾਜ ਪਾਰਟੀ ਦਾ ਇਹ ਮੁੱਦਾ। ਔਰ ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਹਟਾਏ ਜਾਣ, ਨਜਾਇਜ਼ ਬ੍ਰਾਂਚਾਂ ਹਟਾਈਆਂ ਜਾਣ, ਚਾਂਗ ਵਿਛੋਈ 'ਚ ਗੁਰੂ ਰਵਿਦਾਸ ਦੇ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣ ਦੀ ਰਣਨੀਤੀ ਬਦਲੀ ਜਾਵੇ ਔਰ ਗੁਰੂ ਰਵਿਦਾਸ ਘਰਾਂ ਨੂੰ ਮੁਹੱਲਾ ਕਲੀਨਿਕਾਂ ਬਣਾਉਣ ਦੀ ਜਿਹੜੀ ਸਰਕਾਰ ਦੀ ਗੁਰੂ ਘਰਾਂ ਤੇ ਕਬਜ਼ੇ ਕਰਨ ਦੀ ਨੀਅਤ ਔਰ ਨੀਤੀ ਆ, ਇਹ ਬਹੁਜਨ ਸਮਾਜ ਪਾਰਟੀ, ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਕਦੀ ਬਰਦਾਸ਼ਤ ਨਹੀਂ ਕਰਨਗੀਆਂ। ਸਰਕਾਰ ਨੂੰ ਇਹਦੇ ਗੰਭੀਰ ਸਿੱਟੇ ਭੁਗਤਣੇ ਪੈ ਸਕਦੇ ਆ। ਔਰ ਹੜ੍ਹ ਪੀੜਤਾਂ ਦੇ ਮੁੱਦੇ ਤੇ ਜੋ ਸਰਕਾਰ ਨੇ ਕੱਲ੍ਹ ਪੈਕੇਜ ਐਲਾਨ ਕੀਤਾ, ਜੋ ਵੀ ਉਹਨੇ ਆਪਣੀ ਪਾਲਿਸੀ ਐਲਾਨ ਕੀਤੀ, ਬਹੁਜਨ ਸਮਾਜ ਪਾਰਟੀ ਸਰਕਾਰ ਦੀ ਪਾਲਿਸੀ ਨੂੰ ਬਿਲਕੁਲ ਰੱਦ ਕਰਦੀ ਹੈ। ਜੋ ਉਹਨੇ ਮੁਆਵਜ਼ੇ ਐਲਾਨੇ ਉਹ ਨਾਕਾਫੀ ਆ, ਉਹਦੇ ਤੇ ਪੁਨਰ ਵਿਚਾਰ ਕਰੇ। ਔਰ ਉਹਦੇ ਵਿੱਚ ਵੀ ਕਿਰਤੀ, ਕਾਮੇ, ਮਜ਼ਦੂਰ ਬਿਲਕੁਲ ਅਣਗੌਲ ਦਿੱਤੇ ਗਏ ਆ, ਗਰੀਬ ਅਣਗੌਲ ਦਿੱਤੇ ਗਏ ਆ, ਜਿਨ੍ਹਾਂ ਦੇ ਘਰ ਟੁੱਟੇ ਅਣਗੌਲੇ ਗਏ ਆ। ਤੋਂ ਬਹੁਜਨ ਸਮਾਜ ਪਾਰਟੀ ਫਸਲਾਂ ਦਾ ਮੁਆਵਜ਼ਾ ਚਾਹੁੰਦੀ ਹੈ ਕਿ ਫਸਲਾਂ ਦਾ ਮੁਆਵਜ਼ਾ ਵੀ ਹੋਰ ਵਧਾਇਆ ਜਾਵੇ। ਕਿਰਤੀ, ਕਾਮੇ, ਮਜ਼ਦੂਰ ਜਿਨ੍ਹਾਂ ਦੇ ਘਰ ਟੁੱਟੇ ਆ ਉਹਨਾਂ ਦਾ ਮੁਆਵਜ਼ਾ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ, ਇੱਕ ਇੱਕ ਕਰੋੜ ਰੁਪਇਆ ਔਰ ਇੱਕ ਇੱਕ ਪਰਿਵਾਰ ਦੇ।